ਅਸੀਂ ਯਾਰ ਪੜ੍ਹਦੇ ਹੁੰਦੇ ਸੀਗੇ।
ਹਾਂ।
ਮੈਂ, ਬਸੰਤੀ, ਇੱਕ ਸੀਗਾ ਆਪਣਾ ਮੇਜਰ ਡਾਕਟਰ। ਅਸੀਂ ਨੇ ਤਾਰਾਂ ਚੱਕ ਲਈਆਂ ਹਰੀ ਡਾਕਟਰ ਕੇ। ਉਹ ਬਿਜਲੀ ਵਾਲੀਆਂ, ਉਹ ਫਿੱਟ ਕਰਦੇ, ਉਹ ਪਤਾ ਨਹੀਂ ਸੋਹਣੀਆਂ ਲੱਗੀਆਂ। ਵੀ ਮੈਂ ਤੁਹਾਡੇ ਕੋਲ ਤਾਰਾਂ ਦੀਆਂ ਸੋਹਣੀਆਂ ਲੱਗੀਆਂ, ਅਸੀਂ ਚੱਕ ਲਈਆਂ। ਜਦੋਂ ਬਸੰਤੀ ਕੇ ਘਰੇ ਗਏ, ਅਸੀਂ ਆਖਿਆ ਵੀ ਅਸੀਂ ਤਾਂ ਤਾਰਾਂ ਲਿਆਂਦੀਆਂ। ਇਹਦੀ ਮਾਂ ਕਹਿੰਦੀ, "ਭਾਜੋ, ਉੱਥੇ ਸੱਟ ਕੇ ਆਓ ਵਿੱਘਿਆਂ ਚ, ਇਹ ਤਾਂ ਜਦੋਂ ਲਾਈਟ ਛੱਡੀ ਉਦੋਂ ਵਿੱਚ ਆਊਗੀ।" ਅਸੀਂ ਉੱਥੇ ਵਿੱਘਿਆਂ ਸੱਟ ਕੇ ਲਾ।
ਅੱਛਾ। ਇਹ ਤਾਂ ਬੁੜੀਆਂ ਨੂੰ ਪਤਾ ਨਹੀਂ ਹੁੰਦਾ ਜੀ।
ਹੈਂ? ਜਦੋਂ ਬੁੜੀਆਂ ਨੂੰ ਪਤਾ ਹੀ ਨਹੀਂ, ਲਾਈਟ ਦਾ ਵੀ ਨਹੀਂ ਪਤਾ ਕਿਸੇ ਨੂੰ।
ਉਹ ਹੁੰਦੀ ਹੀ ਨਹੀਂ ਹੈ ਨਾ। ਤੂੰ ਕਿੱਡਾ ਕੁ ਹੁੰਦਾ ਸੀ ਬਾਈ ਉਦੋਂ?
ਅਸੀਂ ਛੋਟੇ ਸੀ ਯਾਰ, ਪੰਜਵੀਂ, ਤੀਜੀ ਚ ਪੜ੍ਹਦੇ ਹੁੰਦੇ ਸੀ।
ਤੀਜੀ ਚ?
ਤੀਜੀ ਚ ਪੜ੍ਹਦੇ ਸੀ।
ਠੀਕ ਆ। ਕਹਿੰਦੀ ਸਿੱਟ ਦੋ, ਕਿਹੜੇ ਫੰਬੇ ਫੁੰਬੇ ਗੱਡਣੇ ਆ।
ਹਾਂ, ਤਾਈ ਕਹਿੰਦੀ ਕਿਹੜੇ ਫੰਬੇ ਗੱਡਣੇ ਆ, ਇੱਥੇ ਰਹਿਣ ਦਿਓ, ਛੱਡੋ ਖਹਿੜਾ। ਅੱਗੇ ਤਾਂ ਬੁੜੀਆਂ ਇਹੋ ਜਿਹੀਆਂ ਸੀ।
ਉਹ ਅਨਪੜ੍ਹਤਾ ਸੀ।
ਅਨਪੜ੍ਹਤਾ ਬਾਹਲੀ ਸੀ।
ਉਹ ਸਾਨੂੰ ਵੀ ਇਹ ਤੇ ਕੰਧਾਂ ਤੇ ਲਿਖਾਉਣ ਆਉਂਦੇ, ਪੜ੍ਹਾਉਣ ਆਉਂਦੇ ਸੀ, ਜਾਂ ਸਵਾਹ ਸੁੱਟ ਲਈ ਥੱਲੇ, ਮਿੱਟੀ ਸੁੱਟ ਲਈ, ਇਹ ਤੇ।
ਕੀ ਰਿਸ਼ਤੇਦਾਰੀ?